ਛੱਬੀ ਚਾਰ ਪੱਚੀ ਨੂੰ ਤਕਰੀਬਨ ਸ਼ਾਮ ਦੇ ਪੌਣੇ ਪੰਜ ਵਜੇ ਦੇ ਕਰੀਬ ਜਿਹੜੇ ਆਪਣੇ ਸ਼ਹੀਦ ਬਲਵਿੰਦਰ ਸਿੰਘ ਕਾਮਰੇਡ ਹੈ, ਉਹਨਾਂ ਦੇ ਮੁੰਡਾ ਗਗਨਦੀਪ, ਉਸ ਤੇ ਇੱਕ ਜਾਨਲੇਵਾ ਹਮਲੇ ਹੋਣ ਦੀ ਇਨਫੋਰਮੇਸ਼ਨ ਆਈ ਸੀਗੀ, ਜਿਹਦੇ ਤਹਿਤ ਥਾਣੇ ਭਿੱਖੀਵਿੰਡ ਦੀ ਪੁਲਿਸ ਨੇ ਅਠਤਾਲੀ ਬਟਾ ਪੱਚੀ ਜਿਹੜਾ ਮੁਕੱਦਮਾ ਰਜਿਸਟਰ ਕੀਤਾ ਸੀਗਾ ਥਾਣੇ ਭਿੱਖੀਵਿੰਡ। ਉਹਦੀ ਇਹਦੇ ਕੰਮ ਕਰਦੇ ਹੋਏ ਸਾਡੇ ਅ, ਅ, ਥਾਣੇ ਭਿੱਖੀਵਿੰਡ ਦੀ ਟੀਮ ਨੇ, ਸੀਆਈਏ ਦੀ ਟੀਮ ਨੇ ਬੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਜਿਹੜਾ ਉਹਦੇ ਵਿੱਚ ਮੁੱਖ ਦੋਸ਼ੀ ਸੀਗਾ ਤੇ ਉਹਦੇ ਜਿਹੜੇ ਦੋ ਹੋਰ ਸਾਥੀ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕਰਨ 'ਚ ਸਫਲਤਾ ਹਾਸਲ ਕੀਤੀ। ਤੇ ਜਿਹੜੇ ਇਹਦੇ ਵਿੱਚ ਮੇਨ ਸ਼ੂਟਰ ਸੀਗਾ, ਅ, ਜਿਹਦਾ ਨਾਂ ਰਾਜਵੀਰ ਸਿੰਘ ਉਰਫ ਰਾਜਾ, ਜਿਹੜਾ ਕਿ ਭਿੱਖੀਵਿੰਡ ਦਾ ਹੀ ਰਹਿਣ ਵਾਲਾ ਹੈ, ਉਹਨੂੰ ਸਮੇਤ ਜਿਹੜਾ ਅਸਲਾ ਨਾਜਾਇਜ਼ ਤੀਹ ਬੋਰ ਦਾ ਪਿਸਟਲ ਸੀਗਾ, ਉਹਦੇ ਸਮੇਤ ਉਹਨੂੰ ਗ੍ਰਿਫਤਾਰ ਕੀਤਾ ਹੈ। ਇਹਦੇ ਵਿੱਚ ਗੱਲ ਇਹ ਨਿਕਲ ਕੇ ਆਈ ਹੈ ਕਿ ਬਈ ਇਹਨਾਂ ਦਾ ਜਿਹੜਾ ਆਪਸੀ ਪਹਿਲੇ ਪਹਿਲਾਂ ਦੋਸਤੀ ਵੀ ਸੀਗੀ ਤੇ ਮੁੜ ਕੇ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਅਣਬਣ ਹੋ ਗਈ ਤੇ ਇਹ ਇ- ਇਹਨਾਂ ਦੀ ਦੁਸ਼ਮਣੀ ਆਪਸ 'ਚ ਹੋ ਗਈ ਸੀਗੀ। ਉਸੀ ਵਜ੍ਹਾ ਰੰਜਿਸ਼ ਦੇ ਤਹਿਤ ਇਹਨੇ ਉਹਨੂੰ ਉੱਥੇ ਡੱਕ ਕੇ ਤੇ ਇਹ ਫ- ਜਿਹੜੀ ਗੱਡੀ ਤੇ ਜਿਹੜੀ ਫਾਇਰ ਕੀਤਾ ਸੀਗਾ। ਅ, ਜਿਹੜਾ ਇਹ ਅ, ਦੋਸ਼ੀ ਹੈ, ਇਸ ਤੇ ਪਹਿਲਾਂ ਵੀ ਬਾਰਾਂ ਬਟਾ ਪੱਚੀ ਇਸ ਸਾਲ ਦਾ ਇੱਕ ਮੁਕੱਦਮਾ ਦਰਜ ਹੈ ਥਾਣੇ ਭਿੱਖੀਵਿੰਡੀ, ਉਹ ਵੀ ਤਿੰਨ ਸੌ ਸੱਤ ਆਰਮਸ ਐਕਟ ਦਾ ਪਰਚਾ ਦਰਜ ਹੈ। ਉਹਦੇ ਤੇ ਉਹਦੇ ਵਿੱਚ ਵੀ ਉਡੀ- ਅ, ਲੋੜੀਂਦਾ ਸੀਗਾ ਤੇ ਉਹਦੇ ਵਿੱਚ ਵੀ ਇਹਦੀ ਗ੍ਰਿਫਤਾਰੀ ਪਾਈ ਪਾਈ ਜਾਵੇਗੀ।
ਸਰ, ਦੂਸਰੇ ਜਿਹੜੇ ਬੰਦੇ ਬਾਕੀ?
ਬਾਕੀ ਦੋ ਦੀ ਪਛਾਣ ਹੋ ਗਈ ਹੈ ਜੀ, ਉਹਨਾਂ ਦੇ ਮਗਰ ਸਾਡੇ ਅਸੀਂ ਲੱਗੇ ਹੋਏ ਹਾਂ। ਫਿਲਹਾਲ ਜਿਹੜੇ ਤਫਤੀਸ਼ ਦੇ ਚੱਕਰ ਤੁਹਾਨੂੰ ਨਾਂ ਦੱਸ ਨਹੀਂ ਸਕਦੇ ਤੇ ਗ੍ਰਿਫਤਾਰ ਕਰਕੇ ਉਹਨਾਂ ਦਾ ਵੀ ਤੁਹਾਡੇ ਨਾਲ ਵੱਖਰੇ ਤੌਰ ਤੇ ਪ੍ਰੈਸ ਨੋਟ ਜਿਹੜਾ ਸਾਂਝਾ ਕੀਤਾ ਜਾਵੇਗਾ।
ਸਰ, ਸਿਰਫ ਆਪਣੀ ਇਹਨਾਂ ਦੀ ਆਪਣੀ ਰੰਜਿਸ਼ ਕਰਕੇ ਇਹਨਾਂ ਗੋਲੀ ਚਲਾਈ ਕਿ ਕੋਈ
ਹਾਂਜੀ, ਸਿਰਫ ਸਿਰਫ ਰੰਜਿਸ਼ ਕਰਕੇ ਹੀ ਸੀਗਾ ਜੀ। ਇਹਦੇ ਵਿੱਚ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਐਂਗਲ ਜਿਹੜਾ ਕਹਿ ਲਈਏ, ਕੋਈ ਗੈਂਗਸਟਰ ਐਂਗਲ ਜਾਂ ਉਸ ਤਰੀਕੇ ਦੀ ਕੋਈ ਵੀ ਗੱਲਬਾਤ ਨਹੀਂ ਸੀਗੀ। ਇੱਕ ਨਿੱਜੀ ਅ, ਨਿੱਜੀ ਤੌਰ ਤੇ ਇਹਨਾਂ ਦੀ ਦੁਸ਼ਮਣੀ ਹੋਣ ਕਰਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ।
ਪਰਿਵਾਰ ਕਿਉਂ ਇਸ ਗੱਲ ਨੂੰ ਮਿਲੀਟੈਂਸੀ ਦੇ ਨਾਲ ਜੋੜਦਾ ਹੈ?
ਵੇਖੋ ਜੀ, ਜਦੋਂ ਪ- ਅ, ਪਹਿਲਾਂ ਉਹਨਾਂ ਨੂੰ ਨਹੀਂ ਪਤਾ ਸੀਗਾ, ਉਦੋਂ ਉਹਨਾਂ ਨੂੰ ਲੱਗਦਾ ਹੋਣਾ ਹੈ ਕਿ ਬਈ ਕੋਈ ਹੋਰ ਐਂਗਲ ਨਾ ਹੋਵੇ, ਬਟ ਜਿਹੜੀ ਇਹ ਦੋਸ਼ੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਗੱਲ ਸਾਹਮਣੇ ਇਹੀ ਆਈ ਹੈ ਕਿ ਬਈ ਪੁਰਾਣੀ ਰੰਜਿਸ਼ ਹੋਣ ਕਰਕੇ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਐਂਗਲ ਇਹਦੇ ਵਿੱਚ ਨਹੀਂ ਨਿਕਲ ਕੇ ਆਇਆ। ਛੱਬੀ ਚਾਰ ਪੱਚੀ ਨੂੰ ਤਕਰੀਬਨ ਸ਼ਾਮ ਦੇ ਪੌਣੇ ਪੰਜ ਵਜੇ ਦੇ ਕਰੀਬ ਜਿਹੜੇ ਆਪਣੇ ਸ਼ਹੀਦ ਬਲਵਿੰਦਰ ਸਿੰਘ ਕਾਮਰੇਡ ਹੈ, ਉਹਨਾਂ ਦੇ ਮੁੰਡਾ ਗਗਨਦੀਪ, ਉਸ ਤੇ ਇੱਕ ਜਾਨਲੇਵਾ ਹਮਲੇ ਹੋਣ ਦੀ ਇਨਫੋਰਮੇਸ਼ਨ ਆਈ ਸੀਗੀ, ਜਿਹਦੇ ਤਹਿਤ ਥਾਣੇ ਭਿੱਖੀਵਿੰਡ ਦੀ ਪੁਲਿਸ ਨੇ ਅਠਤਾਲੀ ਬਟਾ ਪੱਚੀ ਜਿਹੜਾ ਮੁਕੱਦਮਾ ਰਜਿਸਟਰ ਕੀਤਾ ਸੀਗਾ ਥਾਣੇ ਭਿੱਖੀਵਿੰਡ। ਉਹਦੀ ਇਹਦੇ ਕੰਮ ਕਰਦੇ ਹੋਏ ਸਾਡੇ ਅ, ਅ, ਥਾਣੇ ਭਿੱਖੀਵਿੰਡ ਦੀ ਟੀਮ ਨੇ, ਸੀਆਈਏ ਦੀ ਟੀਮ ਨੇ ਬੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਜਿਹੜਾ ਉਹਦੇ ਵਿੱਚ ਮੁੱਖ ਦੋਸ਼ੀ ਸੀਗਾ ਤੇ ਉਹਦੇ ਜਿਹੜੇ ਦੋ ਹੋਰ ਸਾਥੀ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕਰਨ 'ਚ ਸਫਲਤਾ ਹਾਸਲ ਕੀਤੀ। ਤੇ ਜਿਹੜੇ ਇਹਦੇ ਵਿੱਚ ਮੇਨ ਸ਼ੂਟਰ ਸੀਗਾ, ਅ, ਜਿਹਦਾ ਨਾਂ ਰਾਜਵੀਰ ਸਿੰਘ ਉਰਫ ਰਾਜਾ, ਜਿਹੜਾ ਕਿ ਭਿੱਖੀਵਿੰਡ ਦਾ ਹੀ ਰਹਿਣ ਵਾਲਾ ਹੈ, ਉਹਨੂੰ ਸਮੇਤ ਜਿਹੜਾ ਅਸਲਾ ਨਾਜਾਇਜ਼ ਤੀਹ ਬੋਰ ਦਾ ਪਿਸਟਲ ਸੀਗਾ, ਉਹਦੇ ਸਮੇਤ ਉਹਨੂੰ ਗ੍ਰਿਫਤਾਰ ਕੀਤਾ ਹੈ। ਇਹਦੇ ਵਿੱਚ ਗੱਲ ਇਹ ਨਿਕਲ ਕੇ ਆਈ ਹੈ ਕਿ ਬਈ ਇਹਨਾਂ ਦਾ ਜਿਹੜਾ ਆਪਸੀ ਪਹਿਲੇ ਪਹਿਲਾਂ ਦੋਸਤੀ ਵੀ ਸੀਗੀ ਤੇ ਮੁੜ ਕੇ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਅਣਬਣ ਹੋ ਗਈ ਤੇ ਇਹ ਇ- ਇਹਨਾਂ ਦੀ ਦੁਸ਼ਮਣੀ ਆਪਸ 'ਚ ਹੋ ਗਈ ਸੀਗੀ। ਉਸੀ ਵਜ੍ਹਾ ਰੰਜਿਸ਼ ਦੇ ਤਹਿਤ ਇਹਨੇ ਉਹਨੂੰ ਉੱਥੇ ਡੱਕ ਕੇ ਤੇ ਇਹ ਫ- ਜਿਹੜੀ ਗੱਡੀ ਤੇ ਜਿਹੜੀ ਫਾਇਰ ਕੀਤਾ ਸੀਗਾ।
ਅ, ਜਿਹੜਾ ਇਹ ਅ, ਦੋਸ਼ੀ ਹੈ, ਇਸ ਤੇ ਪਹਿਲਾਂ ਵੀ ਬਾਰਾਂ ਬਟਾ ਪੱਚੀ ਇਸ ਸਾਲ ਦਾ ਇੱਕ ਮੁਕੱਦਮਾ ਦਰਜ ਹੈ ਥਾਣੇ ਭਿੱਖੀਵਿੰਡ, ਉਹ ਵੀ ਤਿੰਨ ਸੌ ਸੱਤ ਆਰਮਸ ਐਕਟ ਦਾ ਪਰਚਾ ਦਰਜ ਹੈ। ਉਹਦੇ ਤੇ ਉਹਦੇ ਵਿੱਚ ਵੀ ਉਡੀ- ਅ, ਲੋੜੀਂਦਾ ਸੀਗਾ ਤੇ ਉਹਦੇ ਵਿੱਚ ਵੀ ਇਹਦੀ ਗ੍ਰਿਫਤਾਰੀ ਪਾਈ ਪਾਈ ਜਾਵੇਗੀ।
ਸਰ, ਦੂਸਰੇ ਜਿਹੜੇ ਬੰਦੇ ਬਾਕੀ?
ਬਾਕੀ ਦੋ ਦੀ ਪਛਾਣ ਹੋ ਗਈ ਹੈ ਜੀ, ਉਹਨਾਂ ਦੇ ਮਗਰ ਸਾਡੇ- ਅਸੀਂ ਲੱਗੇ ਹੋਏ ਹਾਂ। ਫਿਲਹਾਲ ਜਿਹੜੇ ਤਫਤੀਸ਼ ਦੇ ਚੱਕਰ ਤੁਹਾਨੂੰ ਨਾਂ ਦੱਸ ਨਹੀਂ ਸਕਦੇ ਤੇ ਗ੍ਰਿਫਤਾਰ ਕਰਕੇ ਉਹਨਾਂ ਦਾ ਵੀ ਤੁਹਾਡੇ ਨਾਲ ਵੱਖਰੇ ਤੌਰ ਤੇ ਪ੍ਰੈਸ ਨੋਟ ਜਿਹੜਾ ਹੈ ਸਾਂਝਾ ਕੀਤਾ ਜਾਵੇਗਾ।
ਸਰ, ਸਿਰਫ ਆਪਣੀ ਇਹਨਾਂ ਦੀ ਆਪਣੀ ਰੰਜਿਸ਼ ਕਰਕੇ ਇਹਨਾਂ ਗੋਲੀ ਚਲਾਈ ਕਿ ਕੋਈ
ਹਾਂਜੀ, ਸਿਰਫ ਸਿਰਫ ਰੰਜਿਸ਼ ਕਰਕੇ ਹੀ ਸੀਗਾ ਜੀ। ਇਹਦੇ ਵਿੱਚ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਐਂਗਲ ਜਿਹੜਾ ਕਹਿ ਲਈਏ, ਕੋਈ ਗੈਂਗਸਟਰ ਐਂਗਲ ਜਾਂ ਉਸ ਤਰੀਕੇ ਦੀ ਕੋਈ ਵੀ ਗੱਲਬਾਤ ਨਹੀਂ ਸੀਗੀ। ਇੱਕ ਨਿੱਜੀ ਅ, ਨਿੱਜੀ ਤੌਰ ਤੇ ਇਹਨਾਂ ਦੀ ਦੁਸ਼ਮਣੀ ਹੋਣ ਕਰਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ।
ਪਰਿਵਾਰ ਕਿਉਂ ਇਸ ਗੱਲ ਨੂੰ ਮਿਲੀਟੈਂਸੀ ਦੇ ਨਾਲ ਜੋੜਦਾ ਹੈ?
ਵੇਖੋ ਜੀ, ਜਦੋਂ ਪ- ਅ, ਪਹਿਲਾਂ ਉਹਨਾਂ ਨੂੰ ਨਹੀਂ ਪਤਾ ਸੀਗਾ, ਉਦੋਂ ਉਹਨਾਂ ਨੂੰ ਲੱਗਦਾ ਹੋਣਾ ਹੈ ਕਿ ਬਈ ਕੋਈ ਹੋਰ ਐਂਗਲ ਨਾ ਹੋਵੇ, ਬਟ ਜਿਹੜੀ ਇਹ ਦੋਸ਼ੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਗੱਲ ਸਾਹਮਣੇ ਇਹੀ ਆਈ ਹੈ ਕਿ ਬਈ ਪੁਰਾਣੀ ਰੰਜਿਸ਼ ਹੋਣ ਕਰਕੇ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਐਂਗਲ ਇਹਦੇ ਵਿੱਚ ਨਹੀਂ ਨਿਕਲ ਕੇ ਆਇਆ।
ਅੱਛਾ।